ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਜਲੰਧਰ ਦੇ ਵਿੱਚ ਅਕਾਲੀ ਉਮੀਦਵਾਰ ਪਵਨ ਕੁਮਾਰ ਟੀਨੂ ਦੇ ਹੱਕ ਵਿੱਚ ਪ੍ਰਚਾਰ ਕੀਤਾ ਤੇ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਹੋਈ ਕਿ ਪ੍ਰਕਾਸ਼ ਸਿੰਘ ਬਾਦਲ ਨੇ ਜਿੱਥੇ ਪਵਨ ਕੁਮਾਰ ਟੀਨੂ ਲਈ ਵੋਟਾਂ ਮੰਗੀਆਂ, ਉੱਥੇ ਹੀ ਉਹਨਾਂ ਨੇ ਚੋਣ ਖਰਚੇ ਲਈ ਉੱਥੇ ਮੌਜੂਦ ਵਪਾਰੀਆਂ ਨੂੰ ਲੁਕਵੇਂ ਸ਼ਬਦ ਵਿੱਚ ਅਪੀਲ ਵੀ ਕਰ ਦਿੱਤੀ। ਮੰਚ ਤੋਂ ਚੋਣ ਖਰਚ ਸੰਬੰਧੀ ਮਦਦ ਦੀ ਅਪੀਲ ਕਰਦਿਆਂ ਉਹਨਾਂ ਇਹ ਗੱਲ ਚੋਣ ਕਮਿਸ਼ਨ ਤੋਂ ਛੁਪਾ ਕੇ ਰੱਖਣ ਦੀ ਤਾਕੀਦ ਵੀ ਕੀਤੀ ਹੈ।
ਇਸ ਲਈ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਟੀਨੂ ਜੀ ਵਰਗਾ ਬੰਦਾ ਉੱਥੇ ਜਾਏਗਾ ਤਾਂ ਆਪਣੇ ਪੰਜਾਬ ਦੀ ਆਵਾਜ਼ ਬੁਲੰਦ ਕਰੇਗਾ ਔਰ ਜਾ ਕੇ ਇਹ ਆਪਣਾ ਕੰਮ ਕਰੇਗਾ। ਇਸ ਲਈ ਇਹਨਾਂ ਨੂੰ ਇਹ ਡਿਊਟੀ ਦਿੱਤੀ ਹੈ। ਹੁਣ ਥੋੜ੍ਹਾ ਜਿਹਾ ਤਨ ਮਨ ਤੇ ਤੀਜੀ ਗੱਲ ਹੋਰ ਵੀ ਹੁੰਦੀ ਹੈ, ਉਹ ਤੁਸੀਂ ਸਮਝ ਲਓ, ਉਹਦੇ 'ਚ ਮਦਦ ਕਰਿਓ। ਬੜਾ ਔਖਾ ਕੰਮ ਹੁੰਦਾ ਹੈ ਇਹ ਕਰੋੜਾਂ ਰੁਪਈਆ ਅੱਜ ਕੱਲ੍ਹ ਖਰਚ ਹੁੰਦੇ ਆ, ਭਾਵੇਂ ਹਿਸਾਬ 'ਚ ਥੋੜ੍ਹੇ ਵਿਖਾਉਣੇ ਪੈਣ, ਉਹਦੇ ਤਾਂ ਬਾਹਲੇ ਵਿਖਾ ਨਹੀਂ ਦਿੰਦੇ। ਪੈਸੇ ਬਿਨਾਂ ਤਾਂ ਗੱਡੀ ਨਹੀਂ ਚੱਲਦੀ, ਕਿਵੇਂ ਚੱਲੂਗੀ? ਨਾ ਇਲੈਕਸ਼ਨ ਚੱਲਦਾ। ਇਸ ਲਈ ਮਿਹਰਬਾਨੀ ਕਰਕੇ ਵੋਟਾਂ ਦੀ ਮਦਦ ਕਰੋ, ਨਾਲ ਥੋੜ੍ਹਾ ਜਿਹਾ ਇਹ ਵੀ ਕਿਤੇ ਪਰਦੇ ਨਾਲ ਦੇ ਦਿਓ, ਸਾਹਮਣੇ ਨਾ ਦਿਓ, ਕਿਤੇ ਕਿਤੇ ਫੋਟੋ ਖਿੱਚ ਲੈਣ ਹੋਰ ਜੱਬ ਖੜਾ ਹੋ ਜਾਏ।